ਤੇਰੇ ਵੀ ਕਰਦੇ ਨਾਲ।
ਚਲੋ।
ਸਾਲ ਬੀਬੀ ਇੱਧਰ ਰਹਿ ਗਈ, ਕੁਛ ਵੀ ਨਹੀਂ ਕਰਿਆ ਜਿਹੜਾ 2 ਸਾਲਾਂ ਦੇ ਵਿੱਚ ਕਰਿਆ। ਇਸ ਦੇ ਲਈ ਮੈਂ ਸਾਰੀ ਖਨੌਰੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਕਾਰ ਦੇ ਜਿਹੜੇ 2 ਸਾਲ ਪੂਰੇ ਹੋਏ ਨੇ, ਬਹੁਤ ਸਫਲਤਾਪੂਰਵਕ ਹੋਏ ਨੇ। ਅੱਜ ਪੰਜਾਬ ਦਾ ਹਰ ਬੱਚਾ ਇਹ ਮਹਿਸੂਸ ਕਰ ਰਿਹਾ ਹੈ, ਹਰ ਨਾਗਰਿਕ ਇਹ ਮਹਿਸੂਸ ਕਰ ਰਿਹਾ ਹੈ ਕਿ ਇਹ ਸਰਕਾਰ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਦੇ ਹਿੱਤਾਂ ਦੀ ਰਾਖੀ ਕਰ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਸ ਦਿਨ ਤੋਂ ਸਰਕਾਰ ਬਣੀ ਆ, ਉਸੇ ਦਿਨ ਤੋਂ ਕੰਮ ਸ਼ੁਰੂ ਕਰਤੇ। ਨਹੀਂ ਲੋਕਾਂ ਨੂੰ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ ਨੇ, 2-3 ਸਾਲ ਤੱਕ ਕਦੇ ਕੰਮ ਦਾ ਸਵਾਲ ਹੀ ਨਹੀਂ ਉੱਠਦਾ ਸੀ। ਉਹ ਤਾਂ ਚੌਥੇ ਪੰਜਵੇਂ ਸਾਲ ਕਿਤੇ ਜਾ ਕੇ ਕੰਮ ਦੀ ਸ਼ੁਰੂਆਤ ਕਰਦੇ ਸੀ, ਫਿਰ ਆਪ ਹੀ ਕਿਸੇ ਤੋਂ ਸਟੇ ਕਰਾ ਦਿੰਦੇ ਸੀ, ਪਰਨਾਲਾ ਉੱਥੇ ਦਾ ਉੱਥੇ ਰਹਿ ਜਾਂਦਾ ਸੀ। ਫਿਰ 2 ਸਾਲ ਦੀਆਂ ਪ੍ਰਾਪਤੀਆਂ, ਅੱਜ ਮੈਂ 14 ਪਿੰਡਾਂ 'ਚ ਜਾ ਕੇ ਆਇਆ। ਪਿਛਲੇ ਦਿਨੀਂ ਜੋ ਲੋਕਾਂ ਦੀ ਹਿੱਤਾਂ ਪਿੱਛੇ, ਲੋਕਾਂ ਦੇ ਕੰਮਾਂ ਕਾਰਾਂ ਪਿੱਛੇ ਕੈਂਪ ਲਾਏ ਗਏ ਤੇ ਮੈਂ 65 ਕੈਂਪ ਹਲਕੇ ਲਹਿਰੇ ਦੇ ਅਟੈਂਡ ਕੀਤੇ ਸੀ। ਲੋਕ ਖੁਦ ਇਸ ਗੱਲ ਨੂੰ ਮੰਨ ਕੇ ਚੱਲ ਰਹੇ ਨੇ ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ, ਸ਼ੁਰੂ ਤੋਂ ਕੰਮ ਕਰ ਰਹੀ ਹੈ ਤੇ ਲੋਕ ਸੰਤੁਸ਼ਟ ਨੇ। ਸੋ ਇਸ ਕਰਕੇ ਜਿਹੜੀ 2 ਸਾਲ ਦੀ ਮੈਂ ਕਹਿ ਸਕਦਾ ਬਹੁਤ ਲੋਕਾਂ ਦੇ ਕੰਮ ਆਏ ਨੇ। ਜੋ ਲੋਕਾਂ ਦੀਆਂ ਆਸ ਤੇ ਉਮੀਦਾਂ ਸੀਆਂ, ਉਹਨਾਂ ਤੇ ਅਸੀਂ ਪੂਰਾ ਉਤਰੇ ਹਾਂ ਤੇ ਸਾਡੇ ਅੱਜ ਸਾਰੇ ਵਰਕਰ ਸਾਹਿਬਾਨ ਖੁਸ਼ੀ ਦੇ ਵਿੱਚ ਇਹਨਾਂ ਨੇ ਕੇਕ ਕੱਟਿਆ, ਖੁਸ਼ੀ ਸਾਂਝੀ ਕੀਤੀ ਹੈ। ਸਾਰਿਆਂ ਨੂੰ ਮੈਂ ਇਸ ਚੀਜ਼ ਦੀ ਵਧਾਈ ਵੀ ਦੇ ਰਿਹਾ।
ਅਗਲੇ ਸਾਲ ਦਾ ਜਿਹੜਾ ਅਗਲੀ ਸਰਕਾਰ ਰਹਿੰਦਾ ਕਾਰਜਕਾਲ ਹੈ, ਉਹਦੇ 'ਚ ਅਗਲਾ ਟੀਚਾ ਕੀ ਮਿੱਥਿਆ ਜਿਹੜਾ ਆਪਾਂ ਹਲਕੇ ਦੇ ਵਿਕਾਸ ਕਾਰਜਾਂ ਦਾ?
ਦੇਖੋ, ਟੀਚਾ ਤਾਂ ਸਾਡਾ ਹਲਕੇ ਨੂੰ ਜੋ ਪਛੜੇਪਣ ਦਾ ਸ਼ਬਦ ਹੈ ਹਲਕੇ ਲਹਿਰੇ ਦੇ ਨਾਲ ਲੱਗਿਆ ਹੋਇਆ, ਅਸੀਂ ਉਹ ਲਾਹਾਂਗੇ। ਇੰਨਾ ਵਿਕਾਸ ਕਰਾਂਗੇ ਕਿ ਪਛੜਿਆਪਨ ਦਾ ਸ਼ਬਦ ਹੈ ਜਿਹੜਾ ਉਹ ਰਹਿਣਾ ਨਹੀਂ ਲਹਿਰੇ ਨਾਲ। ਅਸੀਂ ਹੁਣ ਵੀ 2 ਸਾਲਾਂ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਨੇ। ਜੇ ਮੈਂ ਗਿਣਾਉਣ ਲੱਗ ਜਾਂਦਾ, ਬੜੀ ਲੰਬੀ ਲਿਸਟ ਹੈ। ਤੇ
ਅੱਜ ਤਕਰੀਬਨ ਕਿੰਨੇ ਕੁ ਪਿੰਡਾਂ 'ਚ ਸ਼ੁਰੂ ਕੀਤੇ ਨੇ ਵਿਕਾਸ ਕੰਮ?
ਅੱਜ 14 ਪਿੰਡਾਂ 'ਚ ਜਾ ਕੇ ਆਇਆ ਮੈਂ। ਤੇ ਇਸ ਕਰਕੇ ਲੋਕ ਕੰਮਾਂ ਨੂੰ ਮੰਨ ਕੇ ਚੱਲਦੇ ਨੇ।
ਅੱਜ ਕਿਹੜੇ ਕਿਹੜੇ ਵਿਕਾਸ ਕਾਰਜ ਨੇ ਜਿਹੜੇ ਕੋਈ ਮੇਨ ਨੇ ਜਿਹੜੇ ਸ਼ੁਰੂ ਕਰੇ ਨੇ?
ਨਹੀਂ, ਅੱਜ ਤੋਂ ਮਤਲਬ ਇਹ ਹੈ ਵੀ ਜਿਸ ਤਰ੍ਹਾਂ ਵੱਡੀ ਗੱਲ ਅਨਾਜ ਮੰਡੀਆਂ ਨੇ ਸਾਡੀਆਂ, ਭੁੱਲਣ ਦੀ ਅਨਾਜ ਮੰਡੀ ਸੀ, ਉਹ ਅਸੀਂ ਉੱਥੇ ਕੰਮ ਸ਼ੁਰੂ ਕੀਤਾ ਹੈ। ਉੱਥੇ ਨਾਲ ਸ਼ੈੱਡ ਵੀ ਬਣਨਾ ਹੈ। ਮਕਰੋੜ ਸਾਹਿਬ ਦੀ ਅਨਾਜ ਮੰਡੀ ਹੈ।
ਰਿਹਾ 150 ਦਾ ਤੇ ਇੱਕ 35,000 35 ਫੁੱਟ ਦਾ ਉੱਥੇ ਬਣ ਰਿਹਾ। ਇਸ ਤੋਂ ਬਿਨਾਂ ਚੁੱਲੜ ਦੀ ਅਨਾਜ ਮੰਡੀ ਹੈ ਜਿਹੜੀ ਚੁੱਲੜ ਖੁਰਦ ਦੀ, ਉੱਥੇ ਕੰਮ ਸ਼ੁਰੂ ਹੋ ਚੁੱਕਿਆ, ਬਕਾਇਦਾ ਟੈਂਡਰ ਲੱਗ ਕੇ ਕੰਮ ਉੱਥੇ ਸ਼ੁਰੂ ਹੋ ਗਿਆ। ਸੋ ਇਸੇ ਤਰੀਕੇ ਦੇ ਨਾਲ ਬਾਕੀ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਕੰਮ। ਇੱਕ ਸੜਕ ਦਾ ਸੀ, ਗੋਬਿੰਦਪੁਰਾ ਪਾਪੜਾ ਪਿੰਡ ਦੀ ਸੜਕ ਦੀ, ਜਿਹੜੀ ਲੰਬੇ ਸਮੇਂ ਤੋਂ ਇਸ ਕਦਰ ਟੁੱਟੀ ਹੋਈ ਸੀ, ਉਹ ਪੈਦਲ ਚੱਲਣਾ ਵੀ ਔਖਾ ਸੀ ਉੱਥੇ। 2 ਕਰੋੜ 71 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਕੰਮ ਸ਼ੁਰੂ ਕੀਤਾ ਅਤੇ ਇਸੇ ਤਰ੍ਹਾਂ ਦੇਲਿਆਂ ਵਾਲੀ ਸੜਕ ਦਾ ਕੀਤਾ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਕਾਸ ਕੰਮ ਸ਼ੁਰੂ ਕੀਤੇ ਹੋਏ ਨੇ।
ਲੋਕਾਂ ਦੀ ਮੰਗ ਹੈ ਜਿਹੜੀ ਅੰਦਾਣਾ ਮੰਡਵੀ ਵਾਲੀ ਸੜਕ ਹੈ, ਇਹ ਵੀ ਬੜੇ ਸਾਲ ਤੋਂ
ਇਹ ਵੀ ਛੇਤੀ ਰਿਪੇਅਰ ਇਹਦੀ ਹੋ ਜਾਏਗੀ। ਅਤੇ ਬਾਕੀ ਜਿਹੜੀ ਭਾਖੜਾ ਦੇ ਨਾਲ ਨਾਲ ਰੇਲਿੰਗ ਲੱਗੀ ਹੈ, ਹੁਣ ਅਸੀਂ ਉਸ ਸੜਕ ਦਾ ਕੰਮ ਵੀ ਕਰਵਾ ਰਹੇ ਹਾਂ।